ਕੋਈ ਸੌਂ ਰਿਹਾ ਸੜਕ ਕਿਨਾਰੇ ਤੇ, ਕੋਈ ਕਰਦਾ ਐਸ਼ ਚੁਬਾਰੇ ਤੇ। ਕੋਈ ਤਰਸੇ ਬਹੇ ਟੁੱਕੜ ਨੂੰ, ਕੋਈ ਪੀਹ ਕੇ ਚੱਬਦਾ ਕੁੱਕੜ ਨੂੰ। ਕਿਤੇ ਭੁੱਖੇ ਨਿਆਣੇ ਸੁੱਤੇ ਨੇ, ਕਿਤੇ ਦੁੱਧ ਪੀਣ ਨੂੰ ਕੁੱਤੇ ਨੇ। ਕਿਤੇ ਨੰਗਾ ਕੰਬੇ ਰਾਹਾਂ ਤੇ, ਕਿਤੇ ਟੰਗੇ ਕੋਟ ਨੇ ਬਾਹਾਂ ਤੇ। ਇੱਥੇ ਕੀ ਕੀ ਕਾਰੇ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਇੱਥੇ ਕੀ ਕੀ ਕਾਰੇ ਹੁੰਦੇ ਨੇ, ਰਿਸ਼ਵਤ ਨਾਲ ਗੁਜ਼ਾਰੇ ਹੁੰਦੇ ਨੇ। ਕਦੇ ਬੰਦਾ ਬਣ ਕੇ ਆ ਰੱਬਾ, ਕਦੇ ਬੰਦਾ ਬਣ ਕੇ ਆ ਰੱਬਾ, ਤੈਨੂੰ ਦੁੱਖ ਸੁਣਾਉਣਾ ਚਾਹੁੰਦੀ ਹਾਂ। ਬਸ ਏਸੇ ਗੱਲ ਦੀ ਖਾਤਰ ਤੈਨੂੰ ਹੇਠ ਬੁਲਾਉਣਾ ਚਾਹੁੰਦੀ ਹਾਂ। ਬਸ ਏਸੇ ਗੱਲ ਦੀ ਖਾਤਰ ਤੈਨੂੰ ਹੇਠ ਬੁਲਾਉਣਾ ਚਾਹੁੰਦੀ ਹਾਂ।